ਸੁਖਪਾਲ ਸਿੰਘ ਖਹਿਰਾ ਨੇ ਵੱਡੀ ਗੱਲ ਕੀਤੀ ਹੈਗੀ ਆ ਕਿ ਜੇ shiromani akali dal ਜਾਂ ਕਾਂਗਰਸ ਪਾਰਟੀ ਜੇ ਸਿੱਖਾਂ ਦੀ ਗੱਲ ਕਰਨਗੇ ਤੇ ਰਾਜ ਕਰਨਗੇ, ਕਿਉਂਕਿ ਸਿੱਖਾਂ ਦੀ ਗੱਲ ਹੋ ਨਹੀਂ ਰਹੀ, ਕੌਮ ਦੀ ਗੱਲ ਹੋ ਨਹੀਂ ਰਹੀ, ਕੌਮ ਦੇ ਨਾਲ ਜਿੰਨੇ ਧੱਕੇ ਹੋ ਰਹੇ ਨੇ।
ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਭਾਸ਼ਣ ਦਿੱਤਾ, bibi jagir kaur ਜਿਨ੍ਹਾਂ ਦੇ ਖਿਲਾਫ ਉਹ ਚੋਣਾਂ ਲੜਦੇ ਨੇ ਹਲਕਾ ਭੁਲੱਥ ਤੋਂ, ਉਹਨਾਂ ਤੋਂ ਮਾਫੀ ਤੱਕ ਮੰਗ ਲਈ, ਕਿਹਾ ਕਿ ਮੈਂ ਜ਼ਿਆਦਾ ਹੀ ਤੰਗ ਕਰ ਗਿਆ ਸੀ।
ਸਰਕਾਰ ਨੇ ਉਹਨਾਂ ਦਾ ਕੱਦ ਹੋਰ ਉੱਚਾ ਕਰ ਦਿੱਤਾ ਹੈਗਾ ਕਿ ਉਹ ਦੋਨੇ ਲੀਡਰ ਨੇ, ਇੱਕ ਬਿਕਰਮ ਸਿੰਘ ਮਜੀਠੀਆ, ਇੱਕ ਸੁਖਪਾਲ ਸਿੰਘ ਖਹਿਰਾ। ਹੁਣ ਮੌਜੂਦਾ ਜਿਹੜੀ ਸਰਕਾਰ ਆ, ਸਰਕਾਰ ਦੇ ਵਿੱਚ ਰਤਾ ਭਰ ਵੀ ਜਿਗਰਾ ਨਹੀਂ ਆ ਕਿ ਗੱਲ ਜਰਦੀ ਨਹੀਂ ਆ। ਸਰਕਾਰ ਦਾ ਹਾਜ਼ਮਾ ਬਹੁਤ ਮਾੜਾ। ਲੋਕੀ ਉਸ ਵਿਵਾਦ ਨੂੰ ਭੁੱਲ ਚੁੱਕੇ ਨੇ ਕਿ ਬਿਕਰਮ ਸਿੰਘ ਮਜੀਠੀਏ ਦੇ ਨਾਲ ਵੀ ਧੱਕਾ ਹੋਇਆ ਜਦੋਂ ਉਹਨਾਂ ਦੀ ਮਿਸਿਸ ਦਾ ਨਾਮ ਪਵਾਇਆ ਗਿਆ। ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਦਿੰਦੀ ਹਾਈ ਕੋਰਟ ਸਰਕਾਰ ਰਾਤ ਦੇ 2:30 ਵਜੇ ਪਰਚਾ ਦਰਜ ਕਰਦੀ, ਧੱਕਾ ਆ। ਉਹਦੀ ਸਿਸਟਰ ਜਿਨ੍ਹਾਂ ਦੀ ਉਮਰ 72 ਸਾਲ, ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ। ਉਹਦੀ ਵਾਈਫ ਦਾ ਸੁਖਪਾਲ ਸਿੰਘ ਖਹਿਰਾ ਦੇ ਨਾਮ ਆਇਆ ਕਿ ਜਦੋਂ ਬੀਬੀ ਦੀ ਧੀ ਦਾ ਕੇਸ ਚੱਲਦਾ ਹੈਗਾ, ਉਹਦੇ 'ਚ ਇਹ ਸੀ ਕਿ ਸੁਖਪਾਲ ਸਿੰਘ ਖਹਿਰਾ ਦਾ ਬੜਾ ਹੱਥ ਰਿਹਾ ਹੈਗਾ। ਜਿਸ ਤਰ੍ਹਾਂ ਉਹਨਾਂ ਨੇ ਕੱਲ ਮਾਫੀ ਮੰਗੀ ਹੈਗੀ ਕਿ ਮੈਂ ਵੀ ਧੱਕਾ ਕੀਤਾ, ਹੁਣ bibi jagir kaur ਦਾ ਦਿਲ ਪਿਘਲਦਾ ਕਿ ਨਹੀਂ ਪਿਘਲਦਾ ਹੈਗਾ। ਅੱਜ ਅਗਰ bibi jagir kaur ਦੇ ਨਾਲ ਧੱਕਾ ਹੋਊਗਾ ਤੇ ਮੈਂ ਖੜਾ ਹੋਊਂਗਾ। ਅੱਜ ਅਗਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਸਰਕਾਰ ਧੱਕਾ ਕਰਦੀ ਤੇ ਮੈਂ ਉਹਦੇ ਨਾਲ ਖੜਾ ਹੋਊਂਗਾ। ਪੰਜਾਬ ਦੇ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੇ ਨਿੱਜੀ ਲੜਾਈਆਂ ਪਾਲ ਲਈਆਂ ਸੀ, ਉਹ ਭੁਗਤਣੀਆਂ ਵੀ ਪਈਆਂ। ਮੈਨੂੰ ਲੱਗਦਾ ਕਿ ਜੱਫੀ ਪਾਉਣ ਦੇ ਨਾਲ ਨਵਜੋਤ ਸਿੰਘ ਸਿੱਧੂ ਦਾ ਕੱਦ ਘਟਿਆ ਹੈਗਾ। ਨਵਜੋਤ ਸਿੰਘ ਸਿੱਧੂ ਦਾ ਕੱਦ ਵੀ ਵਧਿਆ, ਬਿਕਰਮ ਦਾ ਵੀ ਵਧਿਆ। ਬੰਦਾ ਮਾਫੀ ਮੰਗ ਲੈਂਦਾ, ਜੱਫੀ ਪੈ ਗਈ ਤਾਂ ਉਹਦੇ ਨਾਲ ਕੱਦ ਵੱਧਦੇ ਹੈਗੇ ਨੇ ਕਿ ਲੜਾਈ ਨਿੱਜੀ ਥੋੜਾ ਹੁੰਦੀ ਹੈ ਲੜਾਈ। ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਗੱਲ ਕੀਤੀ ਹੈਗੀ ਆ, ਉਹ ਕਹਿੰਦਾ ਕਿ ਸੈਂਟਰ ਮੈਨੂੰ ਫੜਨਾ ਚਾਹੁੰਦੇ ਔਰ ਫੜਿਆ ਵੀ ਈਡੀ ਨੇ। ਉਸੇ ਪਾਰਟੀ ਦਾ ਜਿਹੜਾ ਸੂਬਾ ਪ੍ਰੈਜ਼ੀਡੈਂਟ, ਉਹ ਕਹਿੰਦੇ ਨਹੀਂ, ਸੁਖਪਾਲ ਸਿੰਘ ਖਹਿਰਾ ਦਾ ਧੱਕਾ ਹੋਇਆ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਦੋ ਅਹਿਮ ਮੁੱਦਿਆਂ ਦੀ ਜਿਹੜੇ ਸਿੱਧੇ ਤੌਰ ਦੇ ਉੱਤੇ ਪੰਜਾਬੀਆਂ ਨਾਲ ਸੰਬੰਧ ਰੱਖਦੇ ਆ। ਪਹਿਲਾਂ ਤਾਂ ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਭਾਸ਼ਣ ਦਿੱਤਾ ਆਪਣੇ ਹਲਕੇ 'ਚ ਇੱਕ ਵੱਡਾ ਸਮਾਗਮ ਰੱਖ ਕੇ, ਉਸ ਵਿੱਚ ਉਹਨਾਂ ਨੇ bibi jagir kaur ਜਿਨ੍ਹਾਂ ਦੇ ਖਿਲਾਫ ਉਹ ਚੋਣਾਂ ਲੜਦੇ ਨੇ ਹਲਕਾ ਭੁਲੱਥ ਤੋਂ, ਉਹਨਾਂ ਤੋਂ ਮਾਫੀ ਤੱਕ ਮੰਗ ਲਈ, ਕਿਹਾ ਕਿ ਮੈਂ ਜ਼ਿਆਦਾ ਹੀ ਤੰਗ ਕਰ ਗਿਆ ਸੀ। ਹੋਰ ਕਿਹੜੇ-ਕਿਹੜੇ ਲੀਡਰਾਂ ਦਾ ਨਾਂ ਲੈ ਲੈ ਕੇ ਜਿਹੜੇ ਉਹਨਾਂ ਦੇ ਕੱਟੜ ਵਿਰੋਧੀ ਰਹੇ ਆ ਹੁਣ ਤੱਕ, ਉਹਨਾਂ ਦੇ ਜੈਕਾਰੇ ਵੀ ਛੱਡੇ ਗਏ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਸੁਖਪਾਲ ਸਿੰਘ ਖਹਿਰਾ ਨੇ ਜੇਲ੍ਹ 'ਚ ਆਉਣ ਤੋਂ ਬਾਅਦ ਜਾਂ ਪਰਚਿਆਂ ਦੀ ਮਾਰ ਝੱਲਣ ਤੋਂ ਬਾਅਦ ਕੀਤੀਆਂ ਨੇ। ਇਸ ਦੇ ਮਾਇਨੇ ਕੀ ਨੇ, ਇਸ ਦਾ ਅਸਰ ਕੀ ਪੈਣ ਵਾਲਾ ਪੰਜਾਬ ਦੀ ਸਿਆਸਤ ਤੇ, ਤੇ ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕਰਨਗੇ, ਇਸ ਦੇ ਉੱਤੇ ਗੱਲ ਕਰਾਂਗੇ। ਇੱਕ ਮੁੱਦਾ ਹੋਰ ਬੜਾ ਅਹਿਮ ਹੈ ਜਿਹੜਾ ਤਾਂ ਹਰ ਇੱਕ ਦੇ ਨਾਲ ਜੁੜਿਆ ਹੈ, ਫਿਰੌਤੀ ਵਾਲਾ। ਪੰਜਾਬ ਦੇ ਵਿੱਚ ਫਿਰੌਤੀਆਂ ਮੰਗਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਇੱਕ ਖੁਲਾਸਾ ਹੋਇਆ, ਅਹਿਮ ਖਬਰ ਛਪੀ ਹੈ ਨਾਮੀ ਅਖਬਾਰ ਦੇ ਵਿੱਚ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਆਈਏਐਸ ਦੀ, ਸੇਵਾ ਮੁਕਤ ਆਈਏਐਸ ਸੀ, ਜਿਨ੍ਹਾਂ ਦੀ ਧੀ ਤੋਂ ਵੀ ਫਿਰੌਤੀ ਮੰਗੀ ਜਾਂਦੀ ਹੈ। ਜਿਹੜੇ ਵੱਡੇ ਵੱਡੇ ਵਿਆਹ ਸਮਾਗਮ ਕਰ ਲੈਂਦੇ ਆ, ਗੈਂਗਸਟਰਾਂ ਦੀ ਨਜ਼ਰ ਰਹਿੰਦੀ ਹੈ ਕਿ ਕਿਹਨੇ ਕਿੰਨਾ ਵੱਡਾ ਸਮਾਗਮ ਕੀਤਾ ਤੇ ਅਸੀਂ ਉਸ ਤੋਂ ਕਿੰਨੇ ਪੈਸੇ ਮੰਗ ਸਕਦੇ ਹਾਂ। ਪਿਛਲੇ 1 ਸਾਲ 'ਚ 500 ਤੋਂ ਵੱਧ ਫਿਰੌਤੀਆਂ ਦੇ ਕੇਸ ਸਾਹਮਣੇ ਆਏ, ਜਿਨ੍ਹਾਂ 'ਚ 100 ਕਾਬੂ ਵੀ ਆਏ ਆ ਬੰਦੇ। ਤਾਂ ਇਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ।
ਸਭ ਤੋਂ ਪਹਿਲਾਂ ਸਿਆਸਤ ਨਾਲ ਜੁੜੇ ਮਸਲੇ ਦੀ ਗੱਲ ਹੈ ਜੀ। ਜਿਵੇਂ ਸੁਖਪਾਲ ਸਿੰਘ ਖਹਿਰਾ ਉਹ ਨਾਮ ਬਣ ਗਏ ਕਿ ਪਿਛਲੇ ਦਿਨਾਂ 'ਚ ਸੁਰਖੀਆਂ 'ਚ ਰਹੇ, ਚਾਹੇ ਜੇਲ੍ਹ ਦੇ ਅੰਦਰ ਸੀ, ਬਾਹਰ ਸੀ। ਜਿਹੜਾ ਉਹਨਾਂ ਨੇ ਹਲਕਾ ਭੁਲੱਥ 'ਚ ਭਾਸ਼ਣ ਦਿੱਤਾ, ਇਸ ਭਾਸ਼ਣ ਦੇ ਚਰਚੇ ਸਾਰੇ ਪਾਸੇ ਹੈ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਵੀ ਇਹ ਗੱਲ ਕੀ ਬਣ ਗਈ ਕਿ ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਜਮਾਂ ਕੱਟੜ ਵਿਰੋਧੀ ਸੀ, ਉਹਨਾਂ ਦੇ ਹੱਕ 'ਚ ਵੀ ਬੋਲਣ ਲੱਗ ਗਏ।
ਸੰਦੀਪ, ਪਹਿਲੀ ਗੱਲ ਤੇ ਇਹ ਹੈ ਕਿ ਜਿਹੜੀ ਸਰਕਾਰ ਦੀ ਜਿਹੜੀ ਸਹਿਣਸ਼ੀਲਤਾ ਹੈ ਨਾ, ਉਹ ਬਹੁਤ ਘੱਟ ਆ। ਉਸ ਸਹਿਣਸ਼ੀਲਤਾ ਦੇ ਚੱਕਰ ਦੇ ਵਿੱਚ ਪੰਜਾਬ ਦੇ ਦੋ ਜਿਹੜੇ ਅਹਿਮ ਲੀਡਰ ਨੇ, ਜਿਹੜੇ ਅਕਸਰ ਵਿਵਾਦਾਂ ਦੇ ਵਿੱਚ ਰਹਿ ਜਾਂਦੇ ਸੀ, ਕੱਦ ਉਹਨਾਂ ਦਾ ਪਹਿਲਾਂ ਹੀ ਉੱਚਾ ਸੀ, ਪਰ ਸਰਕਾਰ ਨੇ ਉਹਨਾਂ ਦਾ ਕੱਦ ਹੋਰ ਉੱਚਾ ਕਰ ਦਿੱਤਾ ਹੈਗਾ ਕਿ ਉਹ ਦੋਨੇ ਲੀਡਰ ਨੇ, ਇੱਕ ਬਿਕਰਮ ਸਿੰਘ ਮਜੀਠੀਆ, ਇੱਕ ਸੁਖਪਾਲ ਸਿੰਘ ਖਹਿਰਾ। ਹੁਣ ਮੌਜੂਦਾ ਜਿਹੜੀ ਸਰਕਾਰ ਆ, ਸਰਕਾਰ ਦੇ ਵਿੱਚ ਰਤਾ ਭਰ ਵੀ ਜਿਗਰਾ ਨਹੀਂ ਆ ਕਿ ਗੱਲ ਜਰਦੀ ਨਹੀਂ ਆ। ਉਹ ਚਾਹੇ ਗੱਲ ਕੋਈ ਆਪੋਜੀਸ਼ਨ ਦਾ ਲੀਡਰ ਕਰੇ, ਚਾਹੇ ਕੋਈ ਸਮਾਜਿਕ ਕਾਰਕੁਨ ਕਰੇ, ਜਾਂ ਕੋਈ ਬੁੱਧੀਜੀਵੀ ਵਰਗ ਕਰੇ, ਚਾਹੇ ਕੋਈ ਪੱਤਰਕਾਰ ਕਰੇ ਹੈਗੇ, ਸਰਕਾਰ ਕੋਲੋਂ ਗੱਲ ਹਜ਼ਮ ਨਹੀਂ ਹੁੰਦੀ, ਬਰਦਾਸ਼ਤ ਨਹੀਂ ਹੁੰਦੀ। ਸਰਕਾਰ ਦਾ ਹਾਜ਼ਮਾ ਬਹੁਤ ਮਾੜਾ। ਹੁਣ ਸਵਾਲ ਹੈ ਕਿ ਸਰਕਾਰ ਨੂੰ ਤੇ ਉਹ ਮਲਟੀਪਲ ਜਿਹੜੇ ਵਿਟਾਮਿਨ ਉਹ ਖਾਣੇ ਚਾਹੀਦੇ ਕਿ ਹਾਜ਼ਮਾ ਮਜ਼ਬੂਤ ਹੋਵੇ। ਉਸ ਦੇ ਚੱਲਦਾ ਇਹ ਦੋ ਜਿਹੜੇ ਲੀਡਰ ਨੇ ਹੋਰ ਚਮਕੇ ਨੇ। ਹਾਲਾਂਕਿ ਅਗਰ ਬਿਕਰਮ ਸਿੰਘ ਮਜੀਠੀਆ ਦੀ ਗੱਲ ਕੀਤੀ ਜਾਵੇ ਤੇ ਉਹ ਜਿਸ ਵਿਵਾਦ ਨਾਲ ਜੁੜਿਆ, ਲੋਕੀ ਉਸ ਵਿਵਾਦ ਨੂੰ ਭੁੱਲ ਚੁੱਕੇ ਨੇ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਵੀ ਧੱਕਾ ਹੋਇਆ ਜਦੋਂ ਉਹਨਾਂ ਦੀ ਮਿਸਿਜ ਦਾ ਨਾਮ ਪਵਾਇਆ ਗਿਆ, ਉਹ ਬਹੁਤ ਜ਼ਿਆਦਾ ਧੱਕਾ ਸੀ। ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਦਿੰਦੀ ਹਾਈ ਕੋਰਟ ਸਰਕਾਰ ਰਾਤ ਦੇ 2:30 ਵਜੇ ਪਰਚਾ ਦਰਜ ਕਰਦੀ, ਧੱਕਾ ਆ। ਉਹਦੀ ਸਿਸਟਰ ਜਿਨ੍ਹਾਂ ਦੀ ਉਮਰ 72 ਸਾਲ, ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ, ਉਹਦੀ ਵਾਈਫ ਦਾ ਸੁਖਪਾਲ ਸਿੰਘ ਖਹਿਰਾ ਦੇ ਨਾਮ ਆਇਆ। ਇਹ ਜਿਹੜੇ ਦੋ ਲੀਡਰ ਨੇ ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਇਹਨਾਂ ਦਾ ਕੱਦ ਹੋਰ ਵੱਡਾ ਹੋਇਆ, ਕਿਉਂਕਿ ਇੱਕ ਲੀਡਰ ਦਾ ਕੱਦ ਆਪਣੇ ਆਪ 'ਚ ਵਧਣਾ ਇਹ ਆਪਣੇ ਆਪ 'ਚ ਇੱਕ ਮਹੱਤਵਪੂਰਨ ਗੱਲ ਹੋ ਜਾਂਦੀ, ਇੱਕ ਫੇਸ ਬਣ ਜਾਂਦਾ ਸਟੇਟ ਦਾ। ਔਰ ਜਿੱਥੋਂ ਸੁਖਪਾਲ ਸਿੰਘ ਖਹਿਰਾ ਦਾ ਸਵਾਲ, ਉਹਨਾਂ ਨੇ ਆਪਣੇ ਹਲਕੇ ਦੇ, ਕਿਉਂਕਿ ਉਸ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਤਿੰਨ ਵਾਰਾਂ ਮਾਣ ਦਿੱਤਾ ਹੈਗਾ, ਉਹ ਹਲਕੇ ਦਾ ਜਿਹੜਾ ਉਹ ਰਿਣ ਆ, ਉਹ ਕਰਜ਼ ਤੇ ਉਤਾਰ ਨਹੀਂ ਸਕਦੇ ਹੈਗੇ। ਉਹਨਾਂ ਜਿਹੜੀ ਰੈਲੀ ਕੀਤੀ ਉਸ ਵਿੱਚ ਵੱਡੇ ਲੀਡਰ ਵੀ ਪਹੁੰਚੇ ਨੇ, ਪਰ ਸਵਾਲ ਉਹਨਾਂ ਨੇ ਜਿਹੜੀਆਂ ਉਹਦੇ 'ਚ ਟਿੱਪਣੀਆਂ ਕੀਤੀਆਂ, ਉਹਦੇ 'ਚ ਦੇਖੋ ਟਿੱਪਣੀਆਂ ਉਹਨਾਂ ਨੇ ਕੀਤੀਆਂ ਤਮਾਮ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ, ਚਾਹੇ ਉਹਨਾਂ ਨੇ ਸੁਨੀਲ ਜਾਖੜ ਦਾ ਨਾਮ ਜ਼ਿਕਰ ਕੀਤਾ, bibi jagir kaur ਦਾ ਕੀਤਾ ਔਰ ਬਿਕਰਮ ਸਿੰਘ ਮਜੀਠੀਆ ਦਾ। ਹੁਣ ਜਿੱਥੋਂ ਦਾ bibi jagir kaur ਦਾ ਸਵਾਲ ਆ, ਬਹੁਤ ਜ਼ਿਆਦਾ ਨਿੱਜੀ ਮਸਲਾ ਸੀ ਕਿ ਜਦੋਂ ਬੀਬੀ ਦੀ ਧੀ ਦਾ ਕੇਸ ਚੱਲਦਾ ਹੈਗਾ, ਉਹਦੇ 'ਚ ਇਹ ਸੀ ਕਿ ਸੁਖਪਾਲ ਸਿੰਘ ਖਹਿਰਾ ਦਾ ਬੜਾ ਹੱਥ ਰਿਹਾ ਹੈਗਾ। ਜਿਸ ਤਰ੍ਹਾਂ ਉਹਨਾਂ ਨੇ ਕੱਲ੍ਹ ਮਾਫੀ ਮੰਗੀ ਹੈਗੀ ਕਿ ਮੈਂ ਵੀ ਧੱਕਾ ਕੀਤਾ, ਹਨਾ, ਔਰ ਇਹ ਇੱਕ ਤੁਸੀਂ ਮਾਫੀ ਮੰਗ ਲੈਣੀ ਉਹ ਇੱਕ ਵੱਡੀ ਗੱਲ ਹੁੰਦੀ, ਜੇ ਕੋਈ ਅੱਗੇ ਗਾਂਹ ਮਾਫ ਕਰਦੇ ਤਾਂ ਉਹਦਾ ਬਹੁਤ ਵੱਡਾ ਬੜੱਪਣ ਹੁੰਦਾ। ਹੁਣ bibi jagir kaur ਦਾ ਦਿਲ ਪਿਘਲਦਾ ਕਿ ਨਹੀਂ ਪਿਘਲਦਾ ਹੈਗਾ, ਉਹ ਆਪਣੇ ਆਪ 'ਚ ਉਹਨਾਂ ਨੇ ਨਿਰਭਰ ਕਰਦਾ। ਲੇਕਿਨ ਇੱਕ ਬੰਦਾ ਜਨਤਕ ਤੌਰ ਤੇ ਹਲਕੇ 'ਚ ਤੀਜੀ ਵਾਰ ਵਿਧਾਇਕ ਬਣਿਆ ਹੋਵੇ, ਪੰਜਾਬ ਦੀ ਆਵਾਜ਼ ਹੋਵੇ, ਉਸ ਬੰਦੇ ਦੇ ਮੂੰਹੋਂ ਅਗਰ ਮਾਫੀ ਦੇ ਸ਼ਬਦ ਨਿਕਲਦੇ ਕਿ ਮੈਂ bibi jagir kaur ਦੇ ਨਾਲ ਧੱਕਾ ਰਿਹਾ ਮੇਰੇ ਕੋਲ ਤੇ ਮੈਂ ਮਾਫੀ ਮੰਗਦਾ, ਤੇ ਅੱਜ ਅਗਰ bibi jagir kaur ਦੇ ਨਾਲ ਧੱਕਾ ਹੋਊਗਾ ਤੇ ਮੈਂ ਖੜਾ ਹੋਊਂਗਾ, ਅੱਜ ਅਗਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਸਰਕਾਰ ਧੱਕਾ ਕਰਦੀ ਤੇ ਮੈਂ ਉਹਦੇ ਨਾਲ ਖੜਾ ਹੋਊਂਗਾ। ਇਹ ਜਿਹੜੀ ਪੰਜਾਬ ਦੀ ਸਿਆਸਤ ਹੋਣੀ ਚਾਹੀਦੀ, ਕਿਉਂਕਿ ਲੜਾਈ ਵਿਚਾਰਧਾਰਕ ਹੋਣੀ ਚਾਹੀਦੀ ਹੈ, ਲੜਾਈ ਨਿੱਜੀ ਨਹੀਂ ਹੋਣੀ ਚਾਹੀਦੀ। ਪਰ ਪੰਜਾਬ ਦੇ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੇ ਨਿੱਜੀ ਲੜਾਈਆਂ ਪਾਲ ਲਈਆਂ ਸੀ, ਉਹ ਭੁਗਤਣੀਆਂ ਵੀ ਪਈਆਂ। ਉਹ ਚਾਹੇ ਸੁਖਪਾਲ ਸਿੰਘ ਖਹਿਰਾ ਦਾ ਮਸਲਾ ਹੋਵੇ, ਉਹਨੂੰ ਭੁਗਤਣਾ ਪਿਆ ਗਾ। ਪਰ ਉਹ ਕੈਪਟਨ ਤੇ ਬਾਦਲ ਦੀ ਨਿੱਜੀ ਲੜਾਈ ਹੋ ਗਈ ਸੀ। ਉਹ ਨਿੱਜੀ ਲੜਾਈਆਂ ਨਹੀਂ ਹੋਣੀਆਂ, ਇੱਕ ਵਿਚਾਰਧਾਰਕ ਤੌਰ ਤੇ ਲੜਾਈ ਹੋਣੀ ਚਾਹੀਦੀ ਆ ਕਿ ਬੀਜੇਪੀ ਮਾੜੀ ਆ, ਕਾਂਗਰਸ ਮਾੜੀ ਆ, aam aadmi party ਮਾੜੀ ਆ। ਲੜਾਈ ਇੱਥੋਂ ਤੱਕ ਹੋਣੀ ਚਾਹੀਦੀ ਆ, ਉਹ ਲੋਕਾਂ ਨੇ ਡਿਸਾਈਡ ਕਰਨਾ ਹੈਗਾ।
ਪੰਜਾਬ ਦੀ ਸਿਆਸਤ ਵਿੱਚ ਰੰਗ ਵੈਸੇ ਕਈ ਤਰ੍ਹਾਂ ਦੇ ਆ ਗਏ ਦੇਖਣ ਨੂੰ aam aadmi party ਜਦੋਂ ਦੀ ਸੱਤਾ 'ਚ ਆਈ ਹੈ। ਇਹ ਤੋਂ ਪਹਿਲਾਂ ਸਭ ਨੂੰ ਯਾਦ ਹੋਣਾ, ਦਰਸ਼ਕ ਵੀ ਜਾਣਦੇ ਆ, ਆਪਾਂ ਵੀ ਬੜੀ ਚਰਚਾ ਕੀਤੀ ਸੀ ਕਿ ਨਵਜੋਤ ਸਿੰਘ ਸਿੱਧੂ ਤੇ bikram majithia ਦੀ ਜੱਫੀ ਤੱਕ ਪੈ ਗਈ ਸੀ, ਜਿਹੜੇ ਇੱਕ ਦੂਜੇ ਨੂੰ ਕਿਵੇਂ ਚੋਣਾਂ ਦੇ ਵਿੱਚ ਇੱਕ ਆਪਣਾ ਹਲਕਾ ਛੱਡ ਕੇ ਦੂਜੀ ਥਾਂ ਜਾਂਦਾ। ਇੱਕ ਉਹ ਵੀ ਐਪੀਸੋਡ ਦੇਖਣ ਨੂੰ ਮਿਲਿਆ ਸੀ, ਸੁਖਪਾਲ ਸਿੰਘ ਖਹਿਰਾ ਨੇ ਜਿਵੇਂ bibi jagir kaur ਤੋਂ ਮਾਫੀ ਮੰਗੀ ਹੈ।
ਬਿਲਕੁਲ ਬਿਲਕੁਲ, ਉਹ ਵੀ ਸਭ ਤੋਂ ਵੱਡੀ ਗੱਲ ਸੀ, ਕਿਉਂਕਿ ਨਵਜੋਤ ਸਿੰਘ ਸਿੱਧੂ ਔਰ ਬਿਕਰਮ ਸਿੰਘ ਮਜੀਠੀਆ ਦਾ 36 ਦਾ ਅੰਕੜਾ ਇੰਨਾ ਜ਼ਿਆਦਾ ਸੀ ਨਾ ਕਿ ਬੰਦਾ ਇਹ ਇੱਕ ਦੂਜੇ ਵੈਰੀ ਜਿਹੇ ਬਣ ਗਏ ਸੀ, ਚਾਹੇ ਉਹ ਵਿਧਾਨ ਸਭਾ ਦੇ ਅੰਦਰ ਹੋਵੇ, ਚਾਹੇ ਬਾਹਰ ਹੋਵੇ, ਚਾਹੇ ਇਲੈਕਸ਼ਨ ਵਾਲੇ ਦਿਨ ਵੀ ਹੋਵੇ, ਤੇ ਜਿਵੇਂ ਸ਼ਬਦਾਵਲੀ ਵਰਤੀ ਜਾਂਦੀ ਸੀ ਉਹ ਵੀ ਜੱਫੀ ਪੈ ਗਈ ਹੈ ਨਾ। ਗੱਲ ਤੇ ਹੋਈ ਹੈ ਫਿਰ ਲੜਾਈ ਤੁਹਾਡੀ ਵਿਚਾਰ ਤੱਕ ਹੋਣੀ ਚਾਹੀਦੀ ਵੀ shiromani akali dal ਮਾੜੀ ਕਿ ਨਹੀਂ ਮਾੜੀ ਹੈਗੀ, ਕਾਂਗਰਸ ਮਾੜੀ ਕਿ ਨਹੀਂ ਮਾੜੀ ਹੈਗੀ, ਉਹ ਹੋਣੀ ਚਾਹੀਦੀ ਹੈਗੀ, ਕਿਉਂਕਿ ਲੋਕਾਂ ਨੇ ਫੈਸਲਾ ਕਰਨਾ ਵਿਚਾਰਧਾਰਾ ਦੇ ਤੌਰ ਤੇ ਲੈ ਕੇ। ਉਹ ਜੱਫੀ ਵੀ ਪਈ ਹੈਗੀ, ਉਹ ਵੱਡੀ ਗੱਲ ਲੋਕਾਂ ਨੇ ਕੀਤਾ ਹੈਗਾ। ਉਹਦੇ ਨਾਲ ਮੈਨੂੰ ਲੱਗਦਾ ਕਿ ਜੱਫੀ ਪਾਉਣ ਦੇ ਨਾਲ ਨਵਜੋਤ ਸਿੰਘ ਸਿੱਧੂ ਦਾ ਕੱਦ ਘਟਿਆ ਹੈਗਾ। ਨਵਜੋਤ ਸਿੰਘ ਸਿੱਧੂ ਦਾ ਕੱਦ ਵੀ ਵਧਿਆ, ਬਿਕਰਮ ਦਾ ਵੀ ਵਧਿਆ। ਇਹ ਜੇ ਕਹਿੰਦੇ ਕਿ ਕਈ ਕਹਿੰਦੇ ਕਿ ਜੱਫੀ ਪਾ ਕੇ ਉਹਨੇ ਕੱਦ ਘਟਾ ਲਿਆ, ਨਹੀਂ, ਕੱਦ ਕੁੱਦ ਨਹੀਂ ਆ, ਬੰਦਾ ਮਾਫੀ ਮੰਗ ਲੈਂਦਾ, ਜੱਫੀ ਪੈ ਗਈ ਤਾਂ ਉਹਦੇ ਨਾਲ ਕੱਦ ਵੱਧਦੇ ਹੈਗੇ ਨੇ, ਕਿ ਲੜਾਈ ਨਿੱਜੀ ਥੋੜ੍ਹਾ ਹੁੰਦੀ ਹੈ ਲੜਾਈ। ਹੁਣ ਸਵਾਲ ਇਹ ਆ ਗਿਆ ਕਿ ਜਿਹੜਾ ਇਹਨੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਗੱਲ ਕੀਤੀ ਹੈਗੀ ਆ ਕਿ ਉਹ ਕਹਿੰਦਾ ਕਿ ਸੈਂਟਰ ਮੈਨੂੰ ਫੜਨਾ ਚਾਹੁੰਦੇ, ਔਰ ਫੜਿਆ ਵੀ ਈਡੀ ਨੇ। ਉਸੇ ਪਾਰਟੀ ਦਾ ਜਿਹੜਾ ਸੂਬਾ ਪ੍ਰੈਜ਼ੀਡੈਂਟ, ਉਹ ਕਹਿੰਦੇ ਨਹੀਂ, ਸੁਖਪਾਲ ਸਿੰਘ ਖਹਿਰਾ ਦਾ ਧੱਕਾ ਹੋਇਆ। ਕਿਸੇ ਵੀ ਲੀਡਰ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਚਾਹੇ ਉਹ ਕੋਈ ਆਮ ਬੰਦਾ, ਚਾਹੇ ਖਾਸ ਬੰਦਾ, ਚਾਹੇ ਪੋਲੀਟੀਸ਼ੀਅਨ ਆ, ਚਾਹੇ ਉਹ ਗੈਰ ਸਿਆਸੀ ਬੰਦਾ ਹੈ ਨਾ। ਹੁਣ ਇਹ ਸਭ ਤੋਂ ਵੱਡੀ ਸਵਾਲ। ਔਰ ਉਹਨਾਂ ਨੇ ਇੱਕ ਉਹ ਵੀ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਵੱਡੀ ਗੱਲ ਕੀਤੀ ਹੈਗੀ ਆ ਕਿ ਜੇ shiromani akali dal ਜਾਂ ਕਾਂਗਰਸ ਪਾਰਟੀ ਜੇ ਸਿੱਖਾਂ ਦੀ ਗੱਲ ਕਰਨਗੇ ਤੇ ਰਾਜ ਕਰਨਗੇ, ਕਿਉਂਕਿ ਸਿੱਖਾਂ ਦੀ ਗੱਲ ਹੋ ਨਹੀਂ ਰਹੀ, ਕੌਮ ਦੀ ਗੱਲ ਹੋ ਨਹੀਂ ਰਹੀ, ਕੌਮ ਦੇ ਨਾਲ ਜਿੰਨੇ ਧੱਕੇ ਹੋ ਰਹੇ ਨੇ, ਧੋਖੇ ਹੋ ਰਹੇ ਨੇ, ਕਿਸੇ ਨੇ ਗੱਲ ਕੀਤੀ ਨਹੀਂ ਆ।
ਜਿਵੇਂ ਤੁਸੀਂ ਇਹ ਗੱਲ ਕਹੀ, ਇਸੇ ਨਾਲ ਜੁੜੀ ਗੱਲ ਆ। ਇਹ ਲੋਕ ਨਾ ਜਦੋਂ ਦਾ ਭਾਸ਼ਣ ਦਿੱਤਾ ਸੁਖਪਾਲ ਸਿੰਘ ਖਹਿਰਾ ਨੇ, ਸ਼ਾਮ ਤੱਕ ਕਈ ਪੋਸਟਾਂ ਵੀ ਦੇਖਣ ਨੂੰ ਮਿਲੀਆਂ ਸੋਸ਼ਲ ਮੀਡੀਆ ਤੇ, ਕਹਿੰਦੇ ਕਿ ਜਿਹੜੀ ਪਾਰਟੀ ਪ੍ਰਵਾਨ ਨਹੀਂ ਕਰਦੀ ਉਸ ਵਿਚਾਰਧਾਰਾ ਨੂੰ ਜਾਂ ਫਿਰ ਉਹਨਾਂ ਨੂੰ ਵਧੀਆ ਨਹੀਂ ਮੰਨਦੇ ਆਪਣੀ ਨਜ਼ਰ ਦੇ ਵਿੱਚ, ਜਿਵੇਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਉਹ ਪ੍ਰਧਾਨ ਵੀ ਨੇ ਕਾਂਗਰਸ ਦੇ, ਉਹ ਭਾਵੇਂ ਲਾਈਕ ਨਾ ਕਰਦੇ ਹੋਣ ਪਰ ਉਹ ਉਹਨਾਂ ਦੀ ਮਤਲਬ ਮੌਜੂਦਗੀ ਵਿੱਚ ਕਹਿ ਲਓ ਵੱਡੇ ਲੀਡਰਾਂ ਦੀ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਭਿੰਡਰਾਂ ਵਾਲੇ ਦੀ ਵੀ ਗੱਲ ਕਰਦੇ ਆ।
ਦੇਖੋ, ਸਭ ਤੋਂ ਵੱਡੀ ਗੱਲ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ, ਉਹਨਾਂ ਨੂੰ ਤਾਂ ਤੁਸੀਂ ਸਿੱਖ ਪੋਲਿਟਿਕਸ ਚੋਂ ਮਾਈਨਸ ਕਰਕੇ ਨਹੀਂ ਦੇਖ ਸਕਦੇ, ਕਿਉਂਕਿ ਜੋ ਕੁਝ ਹੋਇਆ ਉਹ ਸਾਰਿਆਂ ਨੂੰ ਪਤਾ। ਹੁਣ ਸਵਾਲ ਹੈ ਕਿ ਉਹ ਕਹਿ ਰਹੇ ਨੇ ਕਿ ਮੇਰੇ ਜਿਹੜੇ ਫਾਦਰ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਖਹਿਰੇ ਸਿੱਧਾ ਉਹਨਾਂ ਦਾ ਆਪਣੇ ਪਿਤਾ ਦਾ ਜ਼ਿਕਰ ਕੀਤਾ ਹੈਗਾ, ਉਹ ਕਹਿ ਰਹੇ ਕਿ ਉਹਨਾਂ ਦੇ ਖਾਸ ਰਹੇ ਨੇ। ਤੇ ਇਸ ਕਰਕੇ ਜੋ ਸੰਤਾਂ ਦੀ ਜਿਹੜੀ ਸ਼ੁਰੂਆਤੀ ਦਿਨ ਉਹਦੇ ਨਾਲ ਸਾਰੇ ਖਾਸ ਸੀ। ਔਰ ਇਹ ਵੀ ਹੈ ਕਿਉਂਕਿ ਪੰਜਾਬ ਦੇ ਵਿੱਚ ਸੰਤਾਂ ਨੂੰ ਲੈ ਕੇ ਸਿਆਸਤ ਵੀ ਬੜੀ ਹੋਈ ਆ, ਸੰਤਾਂ ਦਾ ਨਾਮ ਵੀ ਚੱਲਦਾ ਹੈਗਾ, ਤੇ ਉਹ ਚੀਜ਼ਾਂ ਨੇ ਕਿ ਅਗਰ ਗੱਲ ਕੀਤੀ ਜਾਵੇ, ਕਿਉਂਕਿ ਇੱਕ ਤੇ ਇੱਥੇ ਵੀ ਇੱਕ ਵੱਡੀ ਸਾਈਕੀ ਬੈਠੀ ਆ, ਇੱਕ ਬਾਹਰ ਸਾਡੇ ਤੋਂ ਡਬਲ ਸਾਈਕੀ ਬੈਠੀ ਹੈਗੀ ਆ, ਜਿਹੜੇ ਸੰਤਾਂ ਦੇ ਨਾਮ ਤੇ ਉਹਨਾਂ ਨੂੰ ਪੂਜਦੇ ਹੈਗੇ ਨੇ। ਉਹ ਸੁਖਪਾਲ ਸਿੰਘ ਖਹਿਰਾ ਇੱਧਰਲਿਆਂ ਨੂੰ ਵੀ ਧਿਆਨ ਵਿੱਚ ਰੱਖ ਕੇ ਗੱਲ ਕਰਦੇ, ਬਾਹਰਲਿਆਂ ਨੂੰ ਧਿਆਨ ਵਿੱਚ ਰੱਖ ਕੇ ਗੱਲ ਕਰ ਰਹੇ ਹੈਗੇ ਨੇ ਨਾ, ਕਿਉਂਕਿ ਉਹ ਬਾਹਰ ਬੈਠੇ ਉਹ ਕਹਿੰਦੇ ਕਿ ਨਹੀਂ, ਗੱਲ ਹੋਣੀ ਚਾਹੀਦੀ, ਕੌਮ ਦੀ ਗੱਲ ਹੋਣੀ ਚਾਹੀਦੀ ਹੈ। ਜੇ ਬਾਕੀ ਜਿਹੜੇ ਧਰਮ ਨੇ ਉਹ ਆਪਣੇ ਧਰਮ ਦੀ ਗੱਲ ਕਰਦੇ ਨੇ, ਉਹ ਆਪਣੇ ਗੁਰੂਆਂ ਪੀਰ ਪੈਗੰਬਰਾਂ ਦੀ ਗੱਲ ਕਰਦੇ ਨੇ, ਤੇ ਫਿਰ ਸਿੱਖਾਂ ਦੀ ਵੀ ਹੋਣੀ ਚਾਹੀਦੀ। ਜੇ ਉਹ ਦੇਸ਼ ਦੇ ਅੰਦਰ ਗੱਲ ਹੁੰਦੀ ਹੈ, ਠਾਕਰਿਆਂ ਦੀ ਗੱਲ ਹੁੰਦੀ ਹੈ, ਜਾਂ ਉਹਦੀ ਗੱਲ ਹੁੰਦੀ ਹੈ, ਨੱਥੂ ਰਾਮ ਗੋਡਸੇ ਦੀ ਗੱਲ ਹੁੰਦੀ ਹੈ, ਫਿਰ ਲੋਕੀ ਉੱਥੇ ਉਹਨਾਂ ਦੀ ਵੀ ਗੱਲ ਕਰਦੇ ਹੈਗੇ ਨੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇਹ ਬੜੇ ਵੱਡੇ ਮਸਲੇ, ਜਿਹੜਾ ਉਹਨਾਂ ਨੇ ਇੱਕ ਹੋਰ ਵੱਡਾ ਮਸਲਾ ਉਠਾਇਆ ਨਾ, ਉਹ ਸਭ ਤੋਂ ਵੱਡਾ ਮਸਲਾ, ਉਹ ਨਾ shiromani akali dal ਉਹਦੇ ਧਿਆਨ ਦੇ ਰਹੀ ਹੈ, ਨਾ ਕਾਂਗਰਸ ਪਾਰਟੀ, ਨਾ aam aadmi party ਧਿਆਨ ਦੇ ਰਹੀ ਹੈ ਕਿ ਜਿਹੜੇ ਦੂਜੇ ਸੂਬਿਆਂ ਦੇ ਜਿਹੜੇ ਲੋਕ ਆ ਕੇ ਤੇ ਸੈਟਲ ਹੋ ਰਹੇ ਨੇ, ਸਾਡੇ ਜਿਹੜੇ ਲੋਕ ਨੇ ਕਹਿੰਦੇ ਹਿਮਾਚਲ 'ਚ ਸਿਮ ਵੀ ਨਹੀਂ ਲੈ ਸਕਦੇ। ਕੁਝ ਇਦਾਂ ਦੀ ਜਿਹੜੀ ਇੱਕ ਅਮੈਂਡਮੈਂਟ ਐਕਟ ਦੇ ਵਿੱਚ ਕਰਨ ਦੀ ਜ਼ਰੂਰਤ ਹੈ। ਸਾਡੀਆਂ ਨੌਕਰੀਆਂ ਬਾਹਰ ਲੋਕ ਖਾ ਰਹੇ ਨੇ, ਇਹ ਤੇ ਹੋਣਾ ਇਹ ਚਾਹੀਦਾ ਕਿ ਨੌਕਰੀ ਉਹਨੂੰ ਮਿਲਣੀ ਚਾਹੀਦੀ ਆ ਜਿਹਨੇ ਪੰਜਵੀਂ ਵੀ ਪੰਜਾਬ ਚੋਂ ਪੜ੍ਹੀ ਹੋਵੇ, ਅੱਠਵੀਂ ਪੰਜਾਬ ਚੋਂ ਪੜ੍ਹੀ ਹੋਵੇ, 10ਵੀਂ ਪੰਜਾਬ ਚੋਂ ਪੜ੍ਹੀ ਹੋਵੇ, ਪੰਜਾਬੀ ਨਾਲ ਪੜ੍ਹੀ ਹੋਵੇ 12 ਜਮਾਤ, ਉਸ ਤੋਂ ਬਾਅਦ ਕੋਈ ਟੈਸਟ ਦੇਵੇ। ਉਹ ਬੜਾ ਜ਼ਰੂਰੀ। ਸਾਡੇ ਹੱਕ ਖਾਧੇ ਜਾ ਰਹੇ ਨੇ, ਜਾਣ ਬੁੱਝ ਕੇ ਹੱਕ ਮਰਵਾਏ ਗਏ ਨੇ, ਕਿਉਂਕਿ ਸਾਡੀ ਬਿਊਰੋਕ੍ਰੇਸੀ ਦੇ ਵਿੱਚ ਇਹੋ ਜਿਹੀ ਲੌਬੀ ਆ ਗਈ ਆ ਜਿਹੜੀ ਐਂਟੀ ਪੰਜਾਬੀ ਹੈਗੀ ਆ। ਉਹਨਾਂ ਲੋਕਾਂ ਤੋਂ ਪੰਜਾਬ ਨੂੰ ਤੋਂ ਬਚਾਉਣ ਦੀ ਲੋੜ ਆ। ਹੁਣ ਉਸ ਮਸਲੇ ਦੇ ਵਿੱਚ ਹੈ ਕਿ aam aadmi party ਦਾ ਅਜੇ ਤੱਕ ਸਟੈਂਡ ਸਪਸ਼ਟ ਨਹੀਂ ਆ। ਸਾਰਿਆਂ ਨੇ ਉਹ ਜਿਹੜਾ ਬਾਬਾ ਵਾ ਰਾਮ ਰਹੀਮ, ਉਸ ਮਸਲੇ 'ਚ ਉਹਨੂੰ ਵਾਰ-ਵਾਰ ਬੇਲ ਮਿਲੀ ਹੈ, ਪੰਜਾਬ ਸਰਕਾਰ ਚੁੱਪ ਕਰਕੇ ਬੈਠੀ ਰਹੀ ਹੈ। ਤੇ ਇਹ ਜਿਹੜੇ ਬਹੁਤ ਸਾਰੇ ਮਸਲੇ ਉਠਾਏ ਨੇ, ਪਰ ਇਹ ਜਿਹੜਾ ਜਿੱਥੋਂ ਤੱਕ ਸਵਾਲ ਸੁਖਪਾਲ ਸਿੰਘ ਖਹਿਰਾ ਦਾ ਹੋਣਾ, ਇੱਕ ਇਲੈਕਸ਼ਨ ਵੀ ਆ ਗਈ ਆ, ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਦੀ ਲੱਗੇ ਹੋਏ ਨੇ, ਕਾਂਗਰਸ ਪਾਰਟੀ ਸ਼ੁਰੂ ਕਰ ਰਹੇ ਹੈਗੇ ਨੇ, ਨਵਜੋਤ ਸਿੰਘ ਸਿੱਧੂ ਦੀ ਰੈਲੀ ਚੱਲ ਰਹੀ ਹੈ। ਕਾਂਗਰਸ ਪਾਰਟੀ ਆਪਣੀ ਆਪਣੀਆਂ ਸ਼ਕਤੀਆਂ ਲੈ ਕੇ, ਆਪਣੀ ਆਪਣੀ ਵਿਚਾਰਧਾਰਾ ਲੈ ਕੇ ਜਾਂ ਆਪਣੀ ਆਪਣੀ ਕਹਿੰਦੇ ਨਾ ਹੈਸੀਅਤ ਨੂੰ ਧਿਆਨ ਵਿੱਚ ਰੈਲੀਆਂ ਕਰ ਰਹੇ ਨੇ। ਪਰ ਆਹ ਜਿਹੜਾ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ bibi jagir kaur ਕੋਲੋਂ ਮਾਫੀ ਮੰਗੀ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈਗੀ ਆ, ਕਿਉਂਕਿ ਜਿਵੇਂ ਬੀਬੀ ਦੇ ਨਾਲ ਬਹੁਤ ਕੁਝ ਹੋਇਆ, ਇੱਕ ਜਦੋਂ ਉਹਨਾਂ ਦੀ ਧੀ ਦਾ ਮਸਲਾ ਸੀ ਉੱਠਿਆ, ਉਦੋਂ ਤੋਂ ਲੈ ਕੇ ਹੁਣ ਤੱਕ, ਤੇ ਹੁਣ ਇਹ bibi jagir kaur ਤੇ ਬੜਾ ਨਿਰਭਰ ਕਰਦਾ ਕਿ ਸੁਖਪਾਲ ਸਿੰਘ ਖਹਿਰਾ ਨੇ ਉਸੇ ਹਲਕੇ ਦੇ ਵਿੱਚ, ਕਿਉਂਕਿ ਇੱਕੋ ਹਲਕੇ ਦੇ ਵਿੱਚ ਆਹਮਣੇ ਸਾਹਮਣੇ ਇਲੈਕਸ਼ਨ ਲੜਦੇ ਰਹੇ ਨੇ, ਜਿੱਤਦੇ ਰਹੇ ਨੇ, ਔਰ ਉਹ ਉੱਥੇ ਜਾ ਕੇ ਉਹਨੇ ਮਾਫੀ ਮੰਗੀ ਹੈਗੀ ਆ। ਤੇ ਇਹ ਮੈਨੂੰ ਲੱਗਦਾ ਕਿ ਇਹੋ ਜਿਹੇ ਮਸਲੇ ਦੇ ਵਿੱਚ ਅਗਰ ਬੰਦਾ ਮਾਫੀ ਮੰਗਦਾ ਉਹ ਵੱਡਾ ਹੁੰਦਾ, ਜੇ ਮਾਫ ਕਰਨ ਵਾਲਾ ਉਹ ਉਸ ਤੋਂ ਵੀ ਵੱਡਾ ਹੁੰਦਾ, ਇਹ ਨਿਰਭਰ ਕਰਦਾ ਹੈਗਾ। ਪਰ bikram majithia, ਉਹਨੇ ਬਹੁਤ ਸਾਰੇ ਸੁਖਪਾਲ ਸਿੰਘ ਖਹਿਰਾ bikram majithia ਦਾ ਨਾਮ ਲਿਆ, ਸੁਨੀਲ ਜਾਖੜ, bibi jagir kaur, ਨਵਜੋਤ ਸਿੰਘ ਸਿੱਧੂ, ਸਾਰਿਆਂ ਦੇ ਨਾਮ ਲਏ ਨੇ ਜਿਨ੍ਹਾਂ ਜਿਨ੍ਹਾਂ ਨੇ ਉਹਦੇ ਉਸ ਵੇਲੇ ਉਸ ਵੇਲੇ ਸਾਥ ਦਿੱਤਾ ਹੈਗਾ, ਜਿਸ ਵੇਲੇ ਸਰਕਾਰ ਤੇ ਇਲਜ਼ਾਮ ਲੱਗੇ ਕਿ ਬਹੁਤ ਸਾਰਾ ਸਰਕਾਰ ਨੇ ਧੱਕਾ ਕੀਤਾ ਹੈਗਾ। ਤੇ ਇਹ ਜਿਹੜੇ ਦੋ ਲੀਡਰ, ਮੈਨੂੰ ਲੱਗਦਾ ਕਿ ਜਦੋਂ ਦੀ ਇਹ 22 ਮਹੀਨਿਆਂ ਦੀ ਸਰਕਾਰ ਬਣੀ ਆ ਝਾੜੂ ਵਾਲਿਆਂ ਦੀ, ਉਹਦੇ 'ਚ ਦੋ ਲੀਡਰਾਂ ਦਾ ਕੱਦ ਜਿਹੜਾ ਵਾ ਨਾ, ਉਹ ਅੱਗੇ ਨਾਲੋਂ ਕੱਦ ਵਧਿਆ। ਉਹਦੇ ਪਿੱਛੇ ਲਾ ਲਓ ਕਿ ਪੰਜਾਬ ਸਰਕਾਰ ਦੀਆਂ ਸਹਿਣਸ਼ੀਲਤਾ, ਸਹਿਜ, ਸੰਯਮ ਉਹ ਸਰਕਾਰ ਦੇ ਵਿੱਚ ਘਾਟ ਰਹੀ ਹੈ। ਨਹੀਂ ਤੇ ਵੱਡੇ ਜਿਹੜੇ ਲੀਡਰ ਹੁੰਦੇ ਜਾਂ ਸਰਕਾਰਾਂ ਹੁੰਦੀਆਂ, ਬਹੁਤੀ ਵਾਰ ਇਗਨੋਰ ਕਰਦੇ। ਉਹ ਕੈਪਟਨ ਅਮਰਿੰਦਰ ਸਿੰਘ ਦੀ ਸਿਆਸਤ ਦੇਖ ਲਓ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਿਆਸਤ ਦੇਖ ਲਓ, ਉਹਨਾਂ ਨੇ ਲੀਡਰਾਂ ਨੂੰ ਕਦੀ ਤਵੱਜੋ ਦਿੱਤੀ ਨਹੀਂ ਹੈਗੀ। ਤੁਸੀਂ ਕਿਸੇ ਲੀਡਰ ਨੂੰ ਨਜ਼ਰਅੰਦਾਜ਼ ਕਰੋਗੇ ਨਾ, ਤੇ ਉਹ ਆਪਣੇ ਆਪ 'ਚ ਹੀ ਕਹਿੰਦੇ, ਯਾਰ ਮੇਰੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਉਹ ਜ਼ਿਆਦਾ ਤੜਫਦਾ।
ਹਾਂ ਵੀ ਯਾਰ ਕਮਾਲ ਹੈ, ਮੇਰੀ ਕੋਈ ਵੈਲਿਊ ਨਹੀਂ ਹੈ, ਮੇਰਾ ਕੋਈ ਵਜੂਦ, ਮੇਰਾ ਕੋਈ ਔਕਾਤ ਨਹੀਂ ਹੈ। ਤੇ ਇਸ ਟਾਈਮ ਇੱਥੇ ਹਾਲਾਤ ਇਹ ਨੇ ਕਿ ਜੇ ਪਿੰਡ ਦਾ ਕੋਈ ਸਰਪੰਚ ਜਾਂ ਪਿੰਡ ਦਾ ਆਮ ਬੁੱਧੀਜੀਵੀ ਵਰਗ ਜਾਂ ਕੋਈ ਸਮਾਜਿਕ ਕਾਰਕੁਨ ਵੀ ਕੋਈ ਸਰਕਾਰ ਤੇ ਟਿੱਪਣੀ ਕਰ ਦਿੰਦਾ ਹੈਗਾ, ਤੇ ਸਰਕਾਰ ਉਸ ਨੂੰ ਵੀ ਬਰਦਾਸ਼ਤ ਨਹੀਂ ਕਰਦੀ। ਹਾਲਾਂਕਿ ਉਸ ਬੰਦੇ ਦਾ ਕੋਈ ਸੁਪਨਾ ਨਹੀਂ ਹੁੰਦਾ ਕਿ ਮੈਂ MLA ਬਣਨਾ ਜਾਂ ਮੈਂ ਮੰਤਰੀ ਬਣਨਾ ਜਾਂ ਮੈਂ ਮੁੱਖ ਮੰਤਰੀ ਬਣਨਾ। ਪਰ ਇਹ ਇੱਕ ਔਰ ਵੱਡੀ ਜਿਹੜੀ ਸਰਕਾਰ ਹੁੰਦੀ, ਸਰਕਾਰ ਦਾ ਵੱਡਾ ਦਿਲ ਹੁੰਦਾ ਕਿ ਜੇ ਵਿਰੋਧੀ ਗੱਲ ਕਰਦੇ ਨੇ, ਉਹਦੇ 'ਚ ਦੇਖੋ ਕਿ ਉਹਦੀ ਨੁਕਤਾਚੀਨੀ ਕਿੰਨੀ ਤੁਸੀਂ ਬਰਦਾਸ਼ਤ ਕਰ ਸਕਦੇ। ਤੇ ਜੇ ਤੁਸੀਂ ਕਹੋਗੇ ਕਿ ਆਵਾਮ ਗੂੰਗੀ ਹੋ ਜੇ, ਬੋਲੀ ਹੋ ਜੇ, ਅੰਨ੍ਹੀ ਹੋ ਜੇ, ਇਹ ਤੇ ਹੋ ਨਹੀਂ ਸਕਦਾ। ਇਹ ਤੇ ਨਾ ਅੰਗਰੇਜ਼ਾਂ ਵੇਲੇ ਹੋਇਆ, ਨਾ ਮੁਗਲਾਂ ਵੇਲੇ ਹੋਇਆ, ਨਾ ਤੁਗਲਾਂ ਵੇਲੇ ਹੋਇਆ, ਨਾ ਇੰਦਰਾ ਗਾਂਧੀ ਵੇਲੇ ਹੋਇਆ, ਨਾ ਡਾਕਟਰ ਮਨਮੋਹਨ ਸਿੰਘ ਵੇਲੇ ਹੋਇਆ, ਨਾ ਪ੍ਰਧਾਨ ਮੰਤਰੀ ਵੇਲੇ ਹੋਇਆ। ਜਨਤਾ ਜਾਂ ਜਿਹੜਾ ਲੋਕ ਨੇ, ਆਵਾਮ ਜਿਹੜੀ, ਉਹ ਕਦੀ ਅੰਨ੍ਹੀ, ਬੋਲੀ, ਗੂੰਗੀ ਨਹੀਂ ਹੋ ਸਕਦੀ ਹੈਗੀ। ਤੇ ਇਹ ਸਰਕਾਰ ਨੂੰ ਭੁਲੇਖਾ ਹੋ ਸਕਦਾ।
ਇੱਕ ਮਸਲਾ ਜਿਹੜਾ ਫਿਰੌਤੀ ਮੰਗਣ ਵਾਲਾ ਹੈ, ਉਹ ਲਗਾਤਾਰ ਹੀ ਵੱਧਦਾ ਗਿਆ। ਇਹ ਨਹੀਂ ਕਿ ਅਜੇ 22 ਮਹੀਨੇ ਦੀ ਸਰਕਾਰ 'ਚ ਹੀ ਇਹ ਗੱਲਾਂ ਸਾਹਮਣੇ ਆਈਆਂ, ਪਹਿਲਾਂ ਵੀ ਹੁੰਦਾ ਰਿਹਾ ਕੁਝ। ਪਰ ਆ ਜਿਹੜਾ ਪਿੱਛੇ ਵਾਲੇ ਅੰਕੜੇ ਛਪੇ ਆ, ਉਹ ਬੜੇ ਹੈਰਾਨ ਕਰਦੇ ਆ ਕਿ 500 ਤਾਂ ਉਹ ਕੇਸ ਆ ਜਿਹੜੇ ਸ਼ਿਕਾਇਤਾਂ ਵੀ ਆਈਆਂ, ਜਿਨ੍ਹਾਂ 'ਚ 100 ਕੁ ਕਾਬੂ ਵੀ ਆਏ ਆ। ਪਰ ਹੈਰਾਨੀ ਦੀ ਗੱਲ ਹੈ ਕਿ ਇੱਕ IAS ਦੀ ਧੀ ਵੀ ਸੀ ਜਿਹਨੇ ਇੱਕ ਫੰਕਸ਼ਨ ਕੀਤਾ ਲੋਹੜੀ ਦੇ ਮੌਕੇ ਇਹਨਾਂ ਦਿਨਾਂ ਦੇ ਵਿੱਚ, ਤਾਂ ਫੰਕਸ਼ਨ ਨੂੰ ਦੇਖ ਕੇ ਉਹਨਾਂ ਨੇ ਹਿਸਾਬ ਲਾ ਲਿਆ ਤੇ ਫਿਰੌਤੀ ਮੰਗ ਲਈ ਲੱਖਾਂ ਰੁਪਏ।
ਇਸ ਤੋਂ ਪਤਾ ਲੱਗਦਾ ਕਿ ਦੇਸ਼ ਪੰਜਾਬ 'ਚ ਕਾਨੂੰਨ ਵਿਵਸਥਾ ਕਿਹੋ ਜਿਹੀ ਆ ਔਰ ਸਰਕਾਰ ਦਾ ਜਾਂ ਪੁਲਿਸ ਦਾ ਕਿੰਨਾ ਕੀ ਖੌਫ ਆ, ਇਹ ਇਸ ਤੋਂ ਪਤਾ ਲੱਗਦਾ ਹੈਗਾ। ਇੱਕ ਸਾਲ ਦੇ ਵਿੱਚ 500 ਫਿਰੌਤੀਆਂ ਨੇ, 100 ਬੰਦੇ ਟਰੇਸ ਹੋ ਗਏ, 400 ਬੰਦਾ ਕਿੱਥੇ ਹੈਗਾ? ਔਰ ਲੋਕੀ ਹੁਣ ਵਿਆਹ ਕਰ ਰਹੇ ਨੇ, ਕਿਉਂਕਿ ਵਿਆਹ ਚਾਹੇ ਤੁਸੀਂ ਅਮੀਰ ਹੋ, ਚਾਹੇ ਤੁਸੀਂ ਗਰੀਬ ਹੋ, ਚਾਹੇ ਤੁਸੀਂ ਮਾਤੜ, ਅੱਜ ਕੱਲ੍ਹ ਵਿਆਹ ਤੁਹਾਨੂੰ ਕਰਨੇ ਹੀ ਪੈਂਦੇ ਹੈਗੇ ਆ ਵਿਆਹ ਇਹੋ ਜਿਹੇ। ਔਰ ਇੱਕ ਵਿਆਹ ਤੇ 1000 ਬੰਦਾ ਹੁੰਦਾ, ਕੁੜੀ ਮੁੰਡੇ ਵਾਲੇ ਪਾ ਕੇ ਰਿਸ਼ਤੇ। ਔਰ ਕਿਹੜੇ ਅੱਜ ਕੱਲ੍ਹ ਪੈਲਸ ਦੇ ਵਿੱਚ ਵਿਆਹ ਹੁੰਦੇ, ਅੰਦਾਜ਼ਾ ਜਿਹੜੇ ਜੇ ਉਸ ਵਿਆਹ ਦੇ ਵਿੱਚ ਖੁਸ਼ ਜੇ ਦਾਰੂ ਵੀ ਚੱਲਦੀ ਹੈਗੀ ਆ, ਮੀਟ ਮੱਛੀ ਹੋਰ ਵੰਨ ਸੁਵੰਨੀਆਂ ਆਈਟਮਾਂ ਚੱਲਦੀਆਂ, ਉਹ 1500 ਤੋਂ ਲੈ ਕੇ 2000 ਰੁਪਏ ਪਲੇਟ ਬਣਦੀ ਆ। ਜੇ 1000 ਬੰਦਾ ਆ ਗਿਆ, 2000 ਪਲੇਟ ਹੋ ਗਈ, ਤੁਹਾਡਾ 20 ਲੱਖ ਹੋ ਗਿਆ। 7-7 ਲੱਖ ਦੇ ਖਾਲੀ ਪੈਲਸਾਂ ਦਾ ਕਿਰਾਇਆ ਹੈਗਾ। ਫਿਰ ਮੁੰਡੇ ਵਾਲੇ ਸਿੰਗਰ ਲੈ ਆਉਂਦੇ ਹੈਗੇ ਨੇ। ਅੱਜ ਮਾੜੇ ਤੋਂ ਮਾੜਾ ਵੀ ਸਿੰਗਰ ਹੈ, ਜਿਹੜਾ ਬੇਸੁਰਾ ਵੀ ਹੈਗਾ ਨਾ, ਉਹ ਵੀ 5 ਲੱਖ ਤੋਂ ਲੈ ਕੇ 25 ਲੱਖ ਤੱਕ ਸਿੰਗਰ ਹੈਗੇ ਨੇ। ਜੇ ਸਿੰਗਰ ਨਹੀਂ ਹੈ ਤੇ ਅੱਜ ਕੱਲ੍ਹ ਡੀਜੇ ਆ, ਸੱਭਿਆਚਾਰਕ ਮੰਚ ਆ, ਉਹ ਵੀ 50,000 ਤੋਂ ਲੈ ਕੇ 2-2, 2.5-2.5 ਲੱਖ ਤੱਕ ਆ ਗਏ। ਜੇ ਉਹ ਵੀ ਨਹੀਂ ਹੈ ਤੇ ਉਹ ਜਿਹੜਾ ਮਿਊਜ਼ੀਕਲ ਕਿਹੜਾ ਹੁੰਦਾ ਗਰੁੱਪ, ਉਹ ਵੀ ਡੇਢ ਦੇ ਆਰਕੈਸਟਰਾ, ਉਹ ਵੀ 2-2, 2.5-2.5 ਲੱਖ ਰੁਪਏ ਲੈਂਦੇ ਹੈਗੇ ਨੇ। ਵਿਆਹ ਦੇ ਵਿੱਚ ਤੇ 100 ਤੇ ਬਹਿਰੇ ਹੁੰਦੇ ਨੇ, ਹਨਾ, 2 ਲੱਖ ਦੀ ਉਹੀ ਰੋਟੀ ਖਾ ਜਾਂਦੇ ਹੈਗੇ ਨੇ। ਇਹ ਹੁਣ ਇਹ ਜਿਹੜੇ ਫਿਰੌਤੀ ਸਮਾਜਿਕ ਗੈਰ ਸਮਾਜਿਕ ਅਨਸਰ ਨੇ, ਜਿਹਨੂੰ ਗੈਂਗਸਟਰ ਕਹਿ ਸਕਦੇ, ਉਹ ਉਹਨਾਂ ਨੇ ਵੇਖ ਲਿਆ ਇਹ ਇੱਕ ਵਿਆਹ ਤੇ ਜੇ 30-30, 40-40 ਲੱਖ ਰੁਪਈਆ ਲੱਗ ਰਿਹਾ, ਇਹਦਾ ਮਤਲਬ ਮੋਟਾ ਮਾਇਆ ਹੈਗਾ। ਹੁਣ ਇੱਕ ਆਈਏਐਸ ਅਫਸਰ ਦੀ ਧੀ ਨੇ ਪ੍ਰੋਗਰਾਮ ਕੀਤਾ, ਉਹਦੇ ਦੇ ਵਿੱਚ 50 ਲੱਖ ਰੁਪਈਆ ਉਹਦੇ ਕੋਲ ਮੰਗੀ ਗਈ ਹੈ ਫਿਰੌਤੀ ਕਾਲ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਚੈਲੰਜ ਆ ਸਰਕਾਰ ਵਾਸਤੇ, ਔਰ ਸਰਕਾਰ ਚੁੱਪ ਆ, ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਔਰ ਸਭ ਤੋਂ ਵੱਡੀ ਗੱਲ ਕਿ ਜਿੰਨੇ ਵੀ ਪੁਲਿਸ ਰੇਂਜ ਆ, ਕਿਸੇ ਫਿਰੋਜ਼ਪੁਰ ਸਭ ਤੋਂ ਟੌਪ ਤੇ ਆ, ਉੱਥੇ 90 ਕਾਲਾਂ, ਕਿਤੇ 60, ਕਿਤੇ ਹੋਰ, ਸਾਰੀਆਂ ਸਾਰੀਆਂ ਰੇਂਜਾਂ ਦੇ ਵਿੱਚ। ਇਹ ਚਿੰਤਾ ਦਾ ਸਵਾਲ ਆ, ਔਰ ਇਹ ਇਸ ਮਸਲੇ ਦੇ ਵਿੱਚ ਮੁੱਖ ਮੰਤਰੀ bhagwant mann ਸਾਹਿਬ ਨੂੰ ਬੜਾ ਸੀਰੀਅਸ ਹੋਣਾ ਚਾਹੀਦਾ, ਇੰਸਟਰਕਸ਼ਨ ਦੇਣੀਆਂ ਚਾਹੀਦੀਆਂ ਪੰਜਾਬ ਪੁਲਿਸ ਨੂੰ ਵੀ ਹੋ ਕੀ ਰਿਹਾ, ਤੁਸੀਂ ਕੀ ਕਰ ਰਹੇ ਹੋ।
ਇਹ ਤਾਂ ਰਿਕਾਰਡ ਦਾ ਚਲੋ ਹਿੱਸਾ ਹੋਣਗੇ ਕਿ 500 ਕੇਸ ਸਾਹਮਣੇ ਆ ਗਏ, ਰਿਕਾਰਡ 'ਚ ਆ ਗਏ। ਕਈ ਉਹ ਵੀ ਆ ਜਿਹੜੇ ਸਹਿਮੇ ਸਹਿਮੇ ਫਿਰੌਤੀਆਂ ਦੇ ਵੀ ਰਹੇ ਹੋਣਗੇ, ਕਈ ਤਾਂ ਬਿਜ਼ਨਸਮੈਨ ਨੇ। ਪਿੱਛੇ ਜੇ ਬਿਕਰਮ ਸਿੰਘ ਮਜੀਠੀਆ ਨੇ ਵੀ ਇਹ ਗੱਲਾਂ ਕਾਫੀ ਵਾਰ ਕਹੀਆਂ ਪ੍ਰੈਸ ਕਾਨਫਰੰਸ 'ਚ ਕਿ ਕਿੰਨਿਆਂ ਕਿੰਨਿਆਂ ਨੂੰ ਸਿਕਿਉਰਿਟੀ ਦਿੱਤੀ ਹੋਈ ਆ, ਤਾਂ ਉਹ ਜਿਹੜੇ ਬਿਜ਼ਨਸਮੈਨ ਨੇ ਉਹ ਵੀ ਡਰੇ ਡਰੇ ਨੇ। ਤਾਂ ਉਹਨਾਂ ਕਰਕੇ ਪਿੱਛੇ ਸਰਕਾਰ ਨੇ ਵੀ ਐਲਾਨ ਕੀਤਾ ਸੀ ਕਿ ਸਨਅਤਕਾਰਾਂ ਦੇ ਲਈ ਵੱਖਰੇ ਥਾਣੇ ਚੌਂਕੀਆਂ ਜਿਹੜੀਆਂ ਉਹ ਵੀ ਬਣਨਗੀਆਂ, ਔਰ ਉਹਨਾਂ ਦੇ ਬਣਨ ਨਾਲ ਵੀ ਕੋਈ ਅਸਰ ਨਹੀਂ ਦਿਖਦਾ।
ਉਹਦੇ ਨੇ ਖੌਫ ਨਹੀਂ ਨਾ ਸਰਕਾਰ ਦਾ, ਪੁਲਿਸ ਨੇ, ਪੁਲਿਸ ਤੇ ਆਪ ਕਰਪਟ ਹੋਈ ਪਈ ਹੈ, ਸਿਰੇ ਦੀ ਕਰਪਟ ਹੋਈ ਪਈ ਹੈ। ਜੇਲ੍ਹਾਂ ਦੇ ਵਿੱਚੋਂ 43 43 ਹਜ਼ਾਰ ਕਾਲਸ ਹੋ ਰਹੀਆਂ ਨੇ, ਹਜੇ ਤੱਕ ਕੀਤਾ ਕੀ ਇਹਨਾਂ ਨੇ? ਹੁਣ ਸਵਾਲ ਹੈ ਕਿ ਜਿਹੜੇ ਪੈਸੇ ਦਿੰਦੇ ਨੇ, ਜਦੋਂ ਤੁਸੀਂ ਕਿਹਾ ਕਿ ਕਈ ਨਹੀਂ ਵੀ ਹੈ, ਲਾਜ਼ਮੀ ਤੌਰ ਅੱਗੇ ਡਰਦਾ ਹੈਗਾ ਬੰਦਾ, ਤੇ ਅੱਜ ਕੱਲ੍ਹ 5 ਰੁਪਈਏ ਪਿੱਛੇ ਬੰਦਾ ਮਾਰ ਦਿੰਦੇ ਹੈਗੇ ਨੇ, ਹਨਾ। ਤਾਂ ਹੁਣ ਸਵਾਲ ਇਹ ਕਿ ਪਿੱਛੇ ਜੇ ਜਿਹੜਾ ਮੁੰਡਾ ਨੂਰ ਮਹਿਲ ਵਾਲਾ ਸੀ ਛਾਬੜਾ ਕਰਕੇ, ਉਹਨੂੰ ਕੀ ਉਹਨੇ ਨਹੀਂ ਦਿੱਤੀ? ਪੁਲਿਸ ਨੇ ਇੱਕ ਸਿਪਾਹੀ ਦੇ ਦਿੱਤਾ ਹੈਗਾ, ਉਹ ਦੋਨੇ ਮਾਰਤੇ ਉਹਨਾਂ ਨੇ। ਕੀ ਰਹਿ ਗਿਆ ਸਰਕਾਰ ਦੇ ਪੱਲੇ? ਸਰਕਾਰ ਦਾ ਨੱਕ ਹੀ ਵੱਢਿਆ ਗਿਆ। ਹੁਣ ਬਟਾਲੇ ਅੱਜ ਹੀ ਘਟਨਾ ਵਾਪਰੀ ਆ, ਉਹਦੇ 'ਚ ਇੱਕ ਫਾਈਨਾਂਸਰ ਸੀ, ਉਹਨੂੰ ਕਾਲਜ ਆਈਆਂ ਨੇ ਇਗਨੋਰ ਕੀਤਾ। ਉਹਨੂੰ ਕੀ ਇਸ਼ਾਰਾ ਕੀ ਕੀਤਾ ਹੈਗਾ ਕਿ ਅੱਜ ਤੇਰੀ ਦੁਕਾਨ ਅੱਗੇ ਗੋਲੀਆਂ ਚਲਾਈਆਂ ਸੀ, ਕੱਲ੍ਹ ਨੂੰ ਤੇਰੇ ਘਰ ਵੀ ਵੱਜ ਸਕਦੀਆਂ ਹੈਗੀਆਂ, ਤੇਰੇ ਤੇ ਵੀ ਵੱਜ ਸਕਦੀਆਂ, ਤੇਰੇ ਟੱਬਰ ਤੇ ਵੱਜ ਜਾਂਦੀਆਂ। ਹੁਣ ਪੁਲਿਸ ਉੱਥੇ ਕੀ ਪਰਚਾ ਦਰਜ ਕਰ ਦੂਗੀ, ਸੀਸੀਟੀਵੀ ਲੱਭਦੀ ਫਿਰੂਗੀ? ਉਹਨੂੰ ਹਰ ਹਾਲਤ ਦੇ ਵਿੱਚ ਉਸ ਬੰਦੇ ਨੂੰ ਪੈਸੇ ਦੇਣੇ ਪੈਣੇ। ਜਿਸ ਉਹਨੂੰ ਵਾਰਨਿੰਗ ਦਿੱਤੀ ਉਹਨਾਂ ਨੇ ਗੈਂਗਸਟਰਾਂ ਨੇ ਵੀ ਆਹ ਲੈ, ਤੇਰੇ ਘਰ ਅੱਗੇ ਤੇ ਦੁਕਾਨ ਅੱਗੇ ਗੋਲੀਆਂ ਚਲਾਤੀਆਂ, ਉਹ ਬੰਦਾ ਦਊਗਾ, ਮਜਬੂਰੀ ਆ। ਤੇ ਸਰਕਾਰ ਕੀ ਕਰੂ? ਸਰਕਾਰ ਚੁੱਪ ਕਰਕੇ ਬੈਠ ਜੂਗੀ? ਸਰਕਾਰ ਦਾ ਕੀ ਹੈਗਾ? ਸਰਕਾਰ ਤੇ ਤਮਾਸ਼ਾ ਦੇਖ ਰਹੀ ਆ। ਹੁਣ ਇਸ ਮਸਲੇ ਦੇ ਵਿੱਚ ਇਹ ਬੜੀ ਚਿੰਤਾ ਵਾਲੀ ਗੱਲ ਆ ਕਿ ਹਾਲਾਤ ਕਿਹੋ ਜਿਹੇ ਬਣ ਰਹੇ ਹੈਗੇ ਨੇ ਕਿ ਵਿਆਹਾਂ ਜੇ ਕਿਸੇ ਨੇ ਚੰਗਾ ਵਿਆਹ ਕਰਤਾ ਜਾਂ ਕਿਸੇ ਨੇ ਖੁਸ਼ੀ ਦਾ ਸਮਾਗਮ ਕਰਤਾ ਤੇ ਫਿਰੌਤੀਆਂ ਆ ਰਹੇ ਨੇ। ਪੰਜਾਬ ਦੇ ਸਿੰਗਰ ਫਿਰੌਤੀਆਂ ਦੇ ਰਹੇ, ਪੈਸੇ ਦੇ ਰਹੇ ਨੇ, ਪੰਜਾਬ ਦੇ ਅਦਾਕਾਰ ਪੈਸੇ ਦੇ ਰਹੇ ਨੇ, ਢਾਬਿਆਂ ਵਾਲੇ ਪੈਸੇ ਦੇ ਰਹੇ ਨੇ, ਬਿਜ਼ਨਸਮੈਨ ਪੈਸੇ ਦੇ ਰਹੇ ਨੇ। ਹੁਣ ਇੱਕ ਆਮ ਬੰਦਾ, ਮਾਤੜ ਬੰਦਾ, ਚਾਹੇ ਉਹ ਕਿਸੇ ਵੀ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ, ਜੇ ਉਹਨੇ ਆਪਣੀ ਹੈਸੀਅਤ ਦੇ ਮੁਤਾਬਕ ਜਾਂ ਕਰਜ਼ਾ ਚੁੱਕ ਕੇ ਜਾਂ ਜ਼ਮੀਨ ਗਹਿਣੇ ਰੱਖ ਕੇ ਜੇ ਉਹ ਵਿਆਹ ਤੇ ਕੁੜੀ ਦੇ ਮੁੰਡੇ ਦੇ 30, 25, 30 ਲੱਖ ਰੁਪਈਆ ਲੱਗਦਾ, ਹੁਣ ਉੱਥੋਂ ਵੀ ਫਿਰੌਤੀਆਂ ਆਉਣੀਆਂ ਸ਼ੁਰੂ ਹੋ ਗਈਆਂ। ਤੇ ਫਿਰ ਲੋਕ ਕੀ ਕਰਨਗੇ? ਹੁਣ ਲੋਕਾਂ ਨੇ ਜੇ ਪੈਸੇ ਕਮਾਏ ਨੇ, ਮੰਨ ਲਓ ਇੱਕ ਆਈਏਐਸ ਆਫੀਸਰ ਦੀ ਧੀ ਨੇ ਕਮਾਏ ਜਾਂ ਕਿਸੇ ਜੱਟ ਨੇ ਕਿੱਲਾ ਗਹਿਣੇ ਰੱਖ ਕੇ ਆਪਣੀ ਧੀ ਦਾ ਵਿਆਹ ਕਰਤਾ, ਤੇ ਉਹ ਕੀ ਹੈ? ਇਹ ਗੈਂਗਸਟਰਾਂ ਵਾਸਤੇ ਪੈਸੇ ਰੱਖੇ ਹੈਗੇ ਨੇ। ਇੱਕ ਬੰਦੇ ਨੇ ਕਿੱਲਾ ਵੇਚਿਆ, ਔਰ ਕਰਨਾ ਵੀ ਪੈਂਦਾ ਲੋਕਾਂ ਨੂੰ। ਲੋਕੀ ਕਹਿੰਦੇ ਨੱਕ ਦਾ ਸਵਾਲ ਆ, ਚੁੰਨੀ ਚੜਾਵੇ ਵਾਲਾ ਤੇ ਕੰਮ ਹੀ ਖਤਮ ਹੋ ਗਿਆ। ਚੁੰਨੀ ਚੜਾਵਾ ਵੀ ਕਰ ਲਓ, 50 ਬੰਦੇ ਉਦੋਂ ਪਹੁੰਚ ਜਾਂਦੇ, 100 ਬੰਦਾ ਉਦੋਂ ਪਹੁੰਚ ਜਾਂਦਾ ਹੈਗਾ। ਇਹ ਤਾਂ ਕਹਿਣਾ ਤੇ ਨਹੀਂ ਚਾਹੀਦਾ ਜਦੋਂ, ਲੇਕਿਨ ਪੰਜਾਬ ਦੇ ਜਦੋਂ ਮਾੜੇ ਦਿਨ ਸੀ, ਉਦੋਂ ਬਰਾਤੀ 11 ਦਿਨ ਜਾਂਦੇ ਸੀ, ਨਾ ਕਿਸੇ ਦੀ ਧੀ ਦਾ ਰਿਸ਼ਤਾ ਟੁੱਟਦਾ ਸੀ, ਧੀ ਵੀ ਵੱਸਦੀ ਸੀ, ਮੁੰਡਾ ਵੀ ਵਸਾਉਂਦਾ ਸੀ, ਹਨਾ। ਹੁਣ ਸਵਾਲ ਇਹ ਹੈ ਕਿ ਹੁਣ ਪੈਸੇ ਮੰਗਣੇ ਸ਼ੁਰੂ ਹੋ ਗਏ ਨੇ ਤੇ ਇਹ ਬੜੀ ਚਿੰਤਾ ਵਾਲੇ। ਸਰਕਾਰ ਨੂੰ ਇਸ ਮਸਲੇ ਦੇ ਵਿੱਚ ਇਮੀਡੀਏਟਲੀ ਮੀਟਿੰਗ ਕਰਨੀ ਚਾਹੀਦੀ ਆ। ਡੀਜੀਪੀ ਗੌਰਵ ਯਾਦਵ ਨੂੰ ਕਹਿਣਾ ਚਾਹੀਦਾ ਵੀ ਭਈ ਖਿਚਾਈ ਕਰ ਪੁਲਿਸ ਦੀ, ਐਵੇਂ ਫੋਟੋਆਂ ਨਾ ਖਿਚਾਉਂਦੇ ਫਿਰੋ, ਅਰਦਾਸਾਂ ਨਾ ਕਰਾਉਂਦੇ ਫਿਰੋ, ਸਾਈਕਲ ਤੇ ਰੈਲੀਆਂ ਨਹੀਂ ਕੱਢਦੇ ਰਹੋ। ਹੁਣ ਪਿੱਛੇ ਜਿਹੜੀ ਲੁਧਿਆਣਾ ਸਾਈਕਲ ਕੱਢੀ, 2000 ਸਾਈਕਲ ਕਹਿੰਦੇ 20,000 ਸਾਈਕਲ ਕੱਢਿਆ, ਇੱਕ ਸਾਈਕਲ ਦਾ 5000 ਆ ਰੇਟ ਘੱਟੋ ਘੱਟ, ਤੇ ਜੇ 20,000 ਸਾਈਕਲ ਨੂੰ ਪੰਜ ਨਾ ਕਰ ਲਓ, ਕਿੱਥੇ 10 ਕਰੋੜ ਦੇ ਸਾਈਕਲ ਹੀ ਵੇਚੇ ਗਏ। ਉਹ ਕਿੰਨੇ ਦਿੱਤੇ 10 ਕਰੋੜ ਦੇ ਸਾਈਕਲ? ਪੁਲਿਸ ਤੇ ਆਪ ਇਹੋ ਜਿਹੇ ਕੰਮ ਕਰੇ, ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਪਿੱਛੇ ਜਿਹੇ ਇਸ ਸਾਈਕਲ ਰੈਲੀ ਤੇ ਟਿੱਪਣੀ ਕੀਤੀ ਹੈਗੀ ਆ। ਉਹ ਕੰਮ ਕਰਨ ਵਾਲੀ ਲੋੜ ਆ ਵੀ ਨਾ ਤੁਹਾਡੇ ਕੋਲ ਪੁਲਿਸ ਕੋਲ ਨਸ਼ਾ ਵਿਕ ਰਿਹਾ, ਨਾ ਫਿਰੌਤੀਆਂ।
ਨਸ਼ਾ ਵਿਕਿਆ ਜਿਹੜਾ ਬੰਦ ਨਹੀਂ ਹੋ ਰਿਹਾ।
ਹਾਂ, ਬੰਦ ਨਹੀਂ, ਜਿਹੜੇ ਵਿਕ ਰਹੇ ਨੇ ਉਹ ਲੋਕੀ ਆਮ ਫੜੇ, ਜਿਵੇਂ ਪਿੱਛੇ ਪਰਮਿੰਦਰ ਝੋਟੇ ਨੇ ਫੜਿਆ ਹੈਗਾ। ਨਾ ਤੁਹਾਡੇ ਕੋਲ ਨਸ਼ਾ ਦੀ ਸਪਲਾਈ ਟੁੱਟ ਰਹੀ ਹੈਗੀ ਹੈ, ਨਾ ਗੈਂਗਸਟਰਵਾਦ ਖਤਮ ਹੋ ਰਿਹਾ, ਨਾ ਗੈਰ ਸਮਾਜਿਕ ਅਨਸਰ, ਤੇ ਪੁਲਿਸ ਰੱਖੀ ਕਾਹਦੇ ਵਾਸਤੇ ਹੈ? ਝੱਗ ਮਾਰਨ ਵਾਸਤੇ ਰੱਖੀ ਹੈਗੀ ਹੈ? ਜਾਂ ਬੁੱਧਵਾਰ ਦੇ ਬੁੱਧਵਾਰ ਪੁਲਿਸ ਹੈੱਡਕੁਆਟਰ ਇੱਕ ਪ੍ਰੈਸ ਕਾਨਫਰੰਸ ਹੋ ਜਾਂਦੀ, ਹੋਰ ਇਹਨਾਂ ਦਾ ਕੰਮ ਕੀ ਰਹਿ ਗਿਆ? ਇਹ ਤੇ ਚੈਲੰਜ ਆ। ਔਰ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਸਰਕਾਰ ਨੂੰ, ਜਿਸ ਏਰੀਏ ਦੇ ਵਿੱਚ ਸਭ ਤੋਂ ਵੱਧ ਕਾਲਾਂ ਆਈਆਂ ਫਿਰੋਜ਼ਪੁਰ, ਤੇ ਫਿਰੋਜ਼ਪੁਰ ਦਾ ਪਿਛਲੇ 22 ਦਿਨ ਤੋਂ ਐਸਐਸਪੀ ਨਹੀਂ ਹੈਗਾ। ਸਰਕਾਰ ਨੂੰ ਇਹ ਨਹੀਂ ਪਤਾ ਕਿ ਸਾਡਾ ਐਸਐਸਪੀ ਹੈ ਨਹੀਂ। ਹੁਣ bhagwant mann Sahib as a home minister, ਉਹ ਐਜ਼ ਏ ਹੋਮ ਮਿਨਿਸਟਰ ਨੂੰ ਫਿਰੋਜ਼ਪੁਰ ਦੇ ਐਸਐਸਪੀ ਨਹੀਂ ਲੱਗਾ ਹੈਗਾ ਸੀਐਮ ਸਾਹਿਬ ਕੋਲੋਂ, ਜਾਂ ਉਹਨਾਂ ਨੂੰ ਪਤਾ ਨਹੀਂ ਹੈਗਾ, ਜਾਂ ਤਾਂ ਕਿਸੇ ਨੇ ਡੀਜੀਪੀ ਨੇ ਦੱਸਿਆ, ਤੇ ਡੀਜੀਪੀ ਨੂੰ ਨਹੀਂ ਪਤਾ ਹੈਗਾ ਮੇਰੇ ਕੋਲ ਫਿਰੋਜ਼ਪੁਰ ਚ ਐਸਐਸਪੀ ਨਹੀਂ ਹੈਗਾ। ਹੋ ਕੀ ਰਿਹਾ? ਤੇ ਫਿਰੌਤੀਆਂ ਦੀ ਕਾਲਸ ਹੀ ਆਣੀ ਹੈਗੀਆਂ, ਚਾਹੇ ਕਿਸੇ ਨੇ ਖੁਸ਼ੀ ਦਾ ਵੱਡਾ ਪ੍ਰੋਗਰਾਮ ਕਰ ਲਿਆ ਜਾਂ ਕਿਸੇ ਨੇ ਆਪਣੇ ਧੀ ਪੁੱਤ ਦਾ ਵਿਆਹ ਕਰ ਲਿਆ। ਇਹ ਪੰਜਾਬ ਵਾਸਤੇ ਵੱਡੀ ਚਿੰਤਾ, ਸਰਕਾਰ ਵਾਸਤੇ ਵੱਡੀ ਚਿੰਤਾ ਕਿ ਲੋਕਾਂ ਦਾ ਸਰਕਾਰ ਤੋਂ ਵਿਸ਼ਵਾਸ ਉੱਠ ਜੂਗਾ। ਜਦੋਂ ਸਰਕਾਰ ਦਾ ਵਿਸ਼ਵਾਸ ਉੱਠ ਗਿਆ ਨਾ, ਫਿਰ 92 ਐਮਐਲਏ, ਫਿਰ ਆਉਣ ਵਾਲੇ ਸਮੇਂ 'ਚ ਦੋ ਹੀ ਰਹਿ ਜਾਣੇ ਹੈਗੇ ਨੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਅਹਿਮ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਆਪਣੀ ਰਾਏ, ਆਪਣੇ ਆਪਣੇ ਸੁਝਾਅ ਵੀ ਸਾਂਝੇ ਕਰ ਸਕਦੇ ਹੋ। ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।